Lok Awaz Sukhdev Singh. ਅੱਜ ਗੱਲ ਕਰਦੇ ਹਾਂ ਜੀ ਕਿ ਬਾਬਾ ਬਕਾਲਾ ਡਰੇਨ ਦੀ ਖਲਾਈ ਸੰਬੰਧੀ। ਉਹ ਪਿਛਲੇ ਦਿਨੀਂ ਮੈਂ ਥੋੜ੍ਹਾ ਜਿਹਾ ਦੇਖਿਆ ਕਿ ਪਿੱਛੇ ਰਈਏ ਦੇ ਲਾਗੋਂ ਡਰੇਨ ਖਾਲੀ ਹੋਈ ਆ ਤੇ ਆਹ ਵਿੱਚ ਅਧੂਰਾ ਕੰਮ ਛੱਡ ਗਏ ਤੇ ਪੂਰੀ ਖਾਲੀ ਹੀ ਨਹੀਂ। ਇਹਦੇ ਵਿੱਚ ਭ੍ਰਿਸ਼ਟਾਚਾਰ ਦੀ ਗੜਬੜ ਹੋਣ ਦੀ 100% ਸੰਭਾਵਨਾ ਹੈ। ਇਹਦੇ ਵਿੱਚ ਵੇਖੋ, ਆਹ ਜਿਹੜੇ ਸਾਈਡ ਦੇ ਉੱਤੇ, ਇੱਕ ਸਾਈਡ ਦੇ ਉੱਤੇ ਥੋੜ੍ਹਾ ਥੋੜ੍ਹਾ ਬਾਹਰ ਕੱਢਿਆ ਵਿਖਾਇਆ ਵਾ, ਬਾਹਰ ਕੱਢਿਆ ਕਿ ਇਸ ਨੂੰ ਖਾਲ ਦਿੱਤਾ ਗਿਆ। ਠੀਕ ਆ ਜੀ। ਉਦੋਂ ਆਹ ਕਿ ਸਥਿਤੀ ਸਾਰੀ ਦੱਸਦੀ ਆ ਕਿ ਇਹ ਡਰੇਨ ਦੀ ਖਲਾਈ ਜਿਹੜੀ ਆ ਉਹ ਕੀਤੀ ਹੀ ਨਹੀਂ। ਤੇ ਇਹ ਅਸੀਂ ਬਾਬਾ ਬਕਾਲਾ ਡਰੇਨ ਦੇ ਉੱਤੇ, ਬਾਬਾ ਬਕਾਲਾ ਤੋਂ ਧਿਆਨਪੁਰ ਰੋਡ ਨੂੰ ਜਾਂਦੀ ਰੋਡ ਆ, ਉਸ ਰੋਡ ਦੇ ਉੱਤੇ ਇਹ ਸਾਰੀ ਸਥਿਤੀ ਵੇਖੀ ਆ। ਤੇ ਕੁਝ ਦਿਨਾਂ ਬਾਅਦ ਬਾਰਿਸ਼ਾਂ ਹੋ ਗਈਆਂ ਤਾਂ ਮੁੜ ਕੇ ਅਧਿਕਾਰੀ ਇਹ ਕਹਿ ਦੇਣਗੇ ਕਿ ਇਹ ਜੀ ਦੁਬਾਰਾ ਹੋ ਗਈ। ਥੋੜ੍ਹੀ ਜਿਹੀ ਇਹਦੇ ਤੇ ਹਰ ਵਾਰੀ ਬਹੁਤ ਵੱਡਾ ਇਸ ਤਰ੍ਹਾਂ ਭ੍ਰਿਸ਼ਟਾਚਾਰ ਕੀਤਾ ਜਾਂਦਾ। ਆਹ ਦੇਖੋ, ਦੂਰ ਤੱਕ ਨਜ਼ਰ ਆਉਂਦਾ, ਦੂਰ ਤੱਕ, ਕਿ ਇਸ ਦੀ ਖਲਾਈ ਜਿਹੜੀ ਆ ਉਹ ਹੋਈ ਨਹੀਂ। ਥੋੜ੍ਹੀ ਜਿਹੀ ਪਿੱਛੇ ਰਈਏ ਸਾਈਡ ਤੋਂ ਪੁਲਾਂ ਤੇ ਵਿਖਾ ਕੇ ਤੇ ਇਹ ਕਹਿ ਦਿੱਤਾ ਜੀ ਇਸ ਦੀ ਖਲਾਈ ਹੋ ਗਈ ਆ। ਇਸੇ ਤਰ੍ਹਾਂ ਇੱਧਰੋਂ ਦੂਰ ਤੱਕ ਦੇਖਦੇ ਹਾਂ, ਸਾਰੀ ਨਜ਼ਰ ਆਉਂਦੀ ਆ। ਇਹਦੇ ਵਿੱਚ ਘਪਲਾ ਹੋਣ ਦਾ ਵੱਡਾ ਖਾਸਾ ਹੈ ਤੇ ਅਜਿਹੇ ਜਿਹੜੇ ਮਸਲੇ ਆ ਉਹ ਸਰਕਾਰ ਨੂੰ ਨਜ਼ਰ ਨਹੀਂ ਆਉਂਦੇ। ਇਹਨਾਂ ਦੀ ਪੜਤਾਲ ਜਿਹੜੀ ਆ ਜ਼ਰੂਰ ਡਰੇਨਾਂ ਦੀ ਹੋਣੀ ਚਾਹੀਦੀ, ਜਿਹੜੀ ਆ ਮੌਸਮ ਦੇ ਦੌਰਾਨ ਜਿਹੜੀਆਂ ਖਾਲੀਆਂ ਰਹਿੰਦੀਆਂ, ਕਿਉਂਕਿ ਵੱਡੀ ਘਪਲੇਬਾਜ਼ੀ ਹੁੰਦੀ ਹੈ ਇਹਨਾਂ ਵਿੱਚ। ਇਹ ਸਮਾਪਤੀ ਕਰਦੇ ਹਾਂ, ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ।